ਦਰਸ਼ਨ ਸਿੰਘ ਜੀ।
ਅ, ਪਿੰਡ ਜੀ?
ਸੰਗਤਪੁਰਾ ਜੀ।
ਅੱਛਾ ਜੀ। ਵੀਰ ਜੀ, ਇੱਕ ਤੁਹਾਨੂੰ ਡੇਢ ਮਹੀਨਾ ਪਹਿਲਾਂ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਦੇ ਕੇ ਗਏ ਸੀਗੇ। ਉਹ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤ ਆਈ ਸੀਗੀਆਂ?
ਠੀਕ ਹੈ ਜੀ। ਕਬਜ਼ ਹੁੰਦੀ ਤੀ, ਤੇਜ਼ਾਬ ਬਣਦਾ ਤੀ, ਥਕਾਵਟ ਹੁੰਦੀ ਤੀ।
ਅੱਛਾ, ਥਕਾਵਟ ਰਹਿੰਦੀ ਹੈਗੀ ਸੀ।
ਹਾਂਜੀ।
ਇਹ ਤੁਹਾਨੂੰ ਪ੍ਰੋਬਲਮ ਕਿੰਨੇ ਟਾਈਮ ਤੋਂ ਹੈਗੀ ਸੀਗੀਆਂ?
ਇਹ ਕਾਫੀ ਪੁਰਾਣੀ ਨੇ ਜੀ।
ਅੱਛਾ, ਤੋਂ ਅ, ਤੁਸੀਂ ਨਾ ਕੋਈ ਮੈਡੀਸਨ ਯੂਜ਼ ਕੀਤਾ ਹੈਗਾ?
ਮੈਡੀਸਨ ਲਈ ਤੀ ਸੰਗਰੂਰ ਤੋਂ, ਸੁਨਾਮ ਤੋਂ, ਹੋਰ ਥਾਂ ਵੀ ਲਈ ਤੀ ਜੀ।
ਅੱਛਾ, ਕੋਈ ਫਰਕ ਨਹੀਂ ਪੈਂਦਾ ਸੀਗਾ?
ਕੋਈ ਫਰਕ ਨਹੀਂ ਪਿਆ ਜੀ।
ਅੱਛਾ ਜੀ, ਮਤਲਬ ਕਿ ਜਿੰਨਾ ਚਿਰ ਤੁਸੀਂ ਦਵਾਈ ਖਾਂਦੇ ਸੀ, ਉਹਨਾਂ ਚਿਰ ਫਰਕ ਰਹਿੰਦਾ ਸੀਗਾ?
ਹਾਂ ਹਾਂ ਜੀ।
ਉਹ ਤੋਂ ਬਾਅਦ ਫਿਰ ਪ੍ਰੋਬਲਮ ਆ ਜਾਂਦੀ ਹੈ।
ਉਦੋਂ ਬਾਅਦ ਫਿਰ ਹੋ ਗਈ ਕੁਛ ਜੀ।
ਜਦੋਂ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਨੂੰ ਵਰਤਿਆ ਤਾਂ ਮਤਲਬ ਕਿ ਤੁਹਾਨੂੰ ਕਿਵੇਂ ਫੀਲ ਕਰ ਰਹੇ ਹੈਗੇ ਅੱਜ?
ਇਹ ਵਰਤ ਬਹੁਤ ਵਧੀਆ ਹੋ ਹੋ ਰਿਹਾ ਜੀ, ਇਹਦਾ ਰਿਜ਼ਲਟ ਆ ਰਿਹਾ ਗਾ, ਜਿੱਦਾਂ ਜੇ ਖਾ ਰਿਹਾ ਜੀ।
ਹੁਣ ਤਾਂ ਲੱਗੇ ਤੁਹਾਨੂੰ ਜਿਹੜੀ ਕਬਜ਼ੇ ਦੀ ਪ੍ਰੋਬਲਮ ਸੀਗੀ, ਉਹ ਸਹੀ ਹੋ ਗਈ?
ਕਬਜ਼ ਵੀ, ਥਕਾਵਟ ਵੀ, ਤੇਜ਼ਾਬ ਵੀ, ਤਿੰਨੇ ਚੀਜ਼ਾਂ ਠੀਕ ਨੇ ਜੀ।
ਬਿਲਕੁਲ। ਅੱਛਾ ਜੀ।
ਹਾਂਜੀ।
ਅੱਜ ਬਿਲਕੁਲ ਓਕੇ ਹੈਗੇ ਹੋ?
ਅੱਜ ਬਿਲਕੁਲ ਓਕੇ ਹੈ ਜੀ।
ਲੱਖਾਂ ਪਰਿਵਾਰ ਲੱਗੇ ਤੁਹਾਡੀ ਵੀਡੀਓ ਦੇਖਣੇ, ਤੁਹਾਡਾ ਉਹਨਾਂ ਨੂੰ ਕੀ ਸੁਨੇਹਾ ਹੈਗਾ?
ਸੁਨੇਹਾ ਤਾਂ ਇਹ ਜੀ, ਮੈਂ ਲੈਤਾ, ਮੈਂ ਠੀਕ ਹੋਇਆ ਅਤੇ ਉਹ ਹੋਰ ਵੀ ਲੈਣ ਤਾਂ ਉਹ ਵੀ ਠੀਕ ਹੋ ਜਾਣ।
ਅੱਛਾ, ਸਭ ਨੂੰ ਵਰਤਣਾ ਚਾਹੀਦਾ ਹੈਗਾ।
ਸਭ ਨੂੰ ਵਰਤਣਾ ਚਾਹੀਦਾ ਜੀ।
ਜਿਵੇਂ ਤੁਸੀਂ ਵਰਤਿਆ, ਤੁਸੀਂ ਠੀਕ ਹੋਏ, ਮਤਲਬ ਕਿ ਜਿਹੜੇ ਲੋਕ ਸੁਣਨਗੇ, ਮਤਲਬ ਕਿ ਉਹ ਵੀ ਠੀਕ ਹੋਣਗੇ।
ਹਾਂਜੀ।
ਤੁਹਾਡਾ ਇਹੀ ਸੁਨੇਹਾ ਹੈਗਾ।
ਹਾਂ, ਉਹ ਵੀ ਠੀਕ, ਉਹ ਵੀ ਠੀਕ ਹੋਣੀ ਜੇ ਸਹੀ ਟਾਈਮ ਨਾਲ ਲਈ ਜਾਣ ਜੀ।
ਠੀਕ ਹੈ, ਧੰਨਵਾਦ ਜੀ।
ਧੰਨਵਾਦ।